ਸਾਵਣ ਦੇ ਮਹੀਨੇ ਮਨਾਏ ਜਾਣ ਵਾਲੇ ਤੀਜ ਦੇ ਤਿਉਹਾਰ ਸੰਬੰਧੀ ਅੱਜ ਤਾਜਪੁਰ ਰੋਡ ਸਥਿਤ ਵਿਸ਼ਕਰਮਾ ਨਗਰ ਦੀਆਂ ਮਹਿਲਾਵਾਂ ਵੱਲੋਂ ਸ਼ਾਹਪੁਰ ਰੋਡ ਸਥਿਤ ਤਾਲ ਰੈਸਟੋਰੈਂਟ ਵਿਖੇ ਤੀਜ ਦੇ ਤਿਉਹਾਰ ਨੂੰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮਹਿਲਾਵਾਂ ਨੇ ਪੰਜਾਬੀ ਲੋਕ ਗੀਤਾਂ ਅਤੇ ਬੋਲੀਆਂ ਤੇ ਨੱਚ-ਨੱਚ ਕੇ ਰੰਗ ਬੰਨ੍ਹਿਆ। ਆਓ ਵੇਖਦੇ ਹਾਂ ਇਸ ਸੰਬੰਧੀ PUNJAB ਖ਼ਬਰ ਚੌਵੀ ਦੇ ਪੱਤਰਕਾਰ ਬਲਜਿੰਦਰ ਬੋਬੀ ਦੀ ਇੱਕ ਖਾਸ ਰਿਪੋਰਟ।
ਕਾਲੀ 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 ਗਿੱਧਾ ਨਾ ਪਾਈਏ, ਗਿੱਧਾ ਨਾ ਪਾਈਏ, ਗਿੱਧਾ ਨਾ ਪਾਈਏ।
ਬੋਲੇ ਨੀ ਪੱਪੀਹਾ ਬੋਲੇ, ਬੋਲੇ ਨੀ ਪੱਪੀਹਾ ਬੋਲੇ, ਬੋਲੇ ਨੀ ਪੱਪੀਹਾ ਬੋਲੇ। ਅਸਾਂ ਦਾ ਮਾਹੀਆ ਜੱਗ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਦਾ ਮਾਹੀਆ ਜੱਗ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖੇ ਤਾਂ ਤੇਰੀ ਮਰਜ਼ੀ, ਇੱਕ ਜਾਨ ਤੇ ਮਰਜ਼ੀ ਤੇ ਆਉਣਾ, ਬਈ ਰੱਖੇ ਤਾਂ ਤੇਰੀ ਮਰਜ਼ੀ।
ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਜਾਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਜਾਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਜਾਵਾਂ ਵੇਚ ਮੁੰਡਿਆ।
ਵਿੱਚ ਜਦ ਮੈਂ ਨੱਚਾਂ।
ਨਾਨਕਿਆਂ ਦੀ ਰੜੇ ਪੰਜੀਰੀ ਬੋਲੇ, ਇਹਨਾਂ ਨਾਨਕੀਆਂ ਦੇ ਮੂੰਹ ਚੌੜੇ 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 ਬੋਲੇ। ਪੀਲੀ ਮਿੱਟੀ ਦਾ ਫੇਰ ਤੇ ਉਹ ਪੋਚਾ, ਨਾਨਕੀਆਂ ਦਾ ਕੁੱਪਲ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਤੇ ਉਹ ਪੋਚਾ, ਨਾਨਕੀਆਂ ਦਾ ਕੁੱਪਲ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਤੇ ਉਹ ਪੋਚਾ, ਨਾਨਕੀਆਂ ਦਾ ਕੁੱਪਲ ਬੰਨ ਦਿਓ।
ਛੇਤੀ ਕਰੋ ਯਾਰ, ਉਹਦੇ ਨਾਨਕਾ ਮੇਲੇ ਦਾ ਕਬੱਡੀ ਮੈਂ ਪਈ ਆ ਜਾਓ ਮੁੰਡੇ, ਆ ਜਾਓ।
ਹੁੰਦੀ ਮੇਲੇ ਦੇ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ ਨੀ, ਘੁੰਡ ਕਰਦੀ ਬਹੁਤੀ ਸੋਹਣੀ, ਘੁੰਡ ਕਰਦੀ ਬਹੁਤੀ ਸੋਹਣੀ, ਜਾਂ ਘੁੰਡ ਕਰਦੀ ਕਾਲੀ ਨੀ, ਤੂੰ ਤਾਂ ਮੈਨੂੰ ਲੱਗੇ ਸ਼ਕੀਨ, ਤੂੰ ਤਾਂ ਮੈਨੂੰ ਲੱਗੇ ਸ਼ਕੀਨ, ਘੁੰਡ ਤੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈਂਦੀ, ਖੁੱਲ ਕੇ ਨੱਚ ਲੈਂਦੀ, ਖੁੱਲ ਕੇ ਨੱਚ ਲੈਂਦੀ, ਖੁੱਲ ਕੇ ਨੱਚ ਲੈਂਦੀ। ਘਰੇ ਬਿਨਾਂ ਨੀ ਰਿਹਾ ਜਾਂਦਾ, ਕਰਕੇ ਪੂਰੀ ਜਮਾਨਾ ਓਏ, ਬਦਲ ਗਏ ਨੇ ਰੰਗ ਸਮੇਂ ਦੇ, ਬਦਲ ਗਏ ਨੇ ਰੰਗ ਸਮੇਂ ਦੇ, ਆਇਆ ਪੂਰਾ ਜ਼ਮਾਨਾ, ਕੀ ਤੈਨੂੰ ਭੀੜ ਪਈ, ਤੈਨੂੰ ਭੀੜ ਪਈ, ਤੈਨੂੰ ਭੀੜ ਪਈ, ਤੈਨੂੰ ਭੀੜ ਪਈ।
ਤੇ ਕਿੱਦਾਂ ਦਾ ਲੱਗ ਰਿਹਾ ਅੱਜ ਮਾਹੌਲ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ, ਸਾਨੂੰ ਬਹੁਤ ਇੰਜੋਇਮੈਂਟ ਹੋਇਆ। ਅਸੀਂ ਕਹਿੰਦੇ ਹਰ ਸਾਲ ਐਦਾਂ ਹੀ ਆਪਾਂ ਤੀਜ ਤੀਆਂ ਦਾ ਤਿਉਹਾਰ ਮਨਾਉਂਦੇ ਰਹੀਏ।
ਕਿੰਨੀ ਦੇਰ ਤੋਂ ਤਿਆਰੀ ਚੱਲ ਰਹੀ ਸੀ ਇੱਥੇ?
ਇਹ ਸਾਡਾ ਦੋ ਹਫ਼ਤੇ ਹੋ ਗਏ ਆ।
ਦੋ ਹਫ਼ਤੇ ਹੋ ਗਏ ਤੁਹਾਨੂੰ?
ਹਾਂਜੀ ਹਾਂਜੀ।
ਤੇ ਕਿੱਦਾਂ ਕਿੱਦਾਂ ਸੋਹਣਾ ਲੱਗ ਰਿਹਾ, ਤੁਸੀਂ ਸਹੇਲੀਆਂ ਆਪਸ ਵਿੱਚ ਸਹੇਲੀਆਂ ਇਕੱਠੀਆਂ ਹੋ ਕੇ ਤਿਉਹਾਰ ਮਨਾ ਰਹੀਆਂ।
ਬਹੁਤ ਇੰਜੋਇਮੈਂਟ ਕਰ ਰਹੇ ਹਾਂ।
ਕੀ ਅੱਗੇ ਕਿੱਦਾਂ ਇਦਾਂ ਕਦੀ ਇਕੱਠੇ ਹੋਏ ਹੋ ਜਲਦੀ ਕਿਤੇ?
ਅਸੀਂ ਇਸ ਤੋਂ ਵੀ ਵਧੀਆ ਕਰਨਾ ਚਾਹੁੰਦੇ ਹਾਂ।
ਠੀਕ ਹੈ।
ਹਾਂਜੀ।
ਤੇ ਅੱਗੇ ਤੋਂ ਮਨਾਉਂਦੇ ਰਹੋਗੇ?
ਹਾਂਜੀ, ਹਰ ਸਾਲ।
ਠੀਕ ਹੈ, ਧੰਨਵਾਦ।
ਹਾਂਜੀ, thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜਗਮੋਹਨ
ਤੇ ਅੱਜ ਦਾ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹ ਬੜੇ ਤੁਸੀਂ ਧੂਮਧਾਮ ਨਾਲ, ਕਿ ਅੱਗੇ ਤੋਂ ਵੀ ਤੁਸੀਂ ਇੱਦਾਂ ਮਨਾਓਗੇ, ਤਾਂ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਅਸੀਂ ਬੜੇ ਹੀ ਸ਼ੌਂਕ ਨਾਲ ਤੀਆਂ ਦਾ ਤਿਉਹਾਰ ਫਸਟ ਟਾਈਮ ਅਸੀਂ ਤਿਆਰ ਕੀਤਾ ਹੈ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਚੱਲੇ ਵੀ ਇਹ ਤਿਉਹਾਰ ਦੀ ਕੀ ਵਜ੍ਹਾ ਹੈ, ਇਹ ਕੀ ਹੈ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਸਭ ਭੁੱਲਦੇ ਜਾ ਰਹੇ ਹਾਂ, ਕਿਸੇ ਨੂੰ ਅੱਗੇ ਤੀਆਂ ਕਿਹਨੂੰ ਕਹਿੰਦੇ ਆ, ਇਹ ਵੀ ਨਹੀਂ ਪਤਾ ਰਹਿਣਾ। ਇਸ ਕਰਕੇ ਅਸੀਂ ਸੋਚਿਆ, ਸਾਰੇ ਸਾਡੇ ਵਿਸ਼ਕਾ ਵਿਸ਼ਕਰਮਾ ਨਗਰ ਦੇ ਸਾਰੇ ਮੈਂਬਰਸ ਟੀਮ ਨੇ, ਸਾਡੇ ਵੱਡੇ ਦੀਦੀ ਨੇ, ਸਾਰੇ ਛੋਟੀਆਂ ਭੈਣਾਂ ਨੇ, ਸਭ ਨੇ ਸਲਾਹ ਬਣਾਈ ਕਿ ਅਸੀਂ ਤੀਆਂ ਦਾ ਤਿਉਹਾਰ ਹਰ ਸਾਲ ਇਸੇ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਵਾਂਗੇ।
ਹਾਂਜੀ ਹਾਂਜੀ ਜੀ, ਤੁਸੀਂ ਦੱਸੋ ਜੀ, ਤੁਹਾਡਾ ਕੀ ਨਾਮ ਹੈ ਪਹਿਲੇ?
ਮੇਰਾ ਨਾਮ ਸਰਜੀਤ ਕੌਰ ਹੈ ਜੀ।
ਹਾਂਜੀ, ਜਿਹੜਾ ਅੱਜ ਤੀਆਂ ਦਾ ਤੁਸੀਂ ਤਿਉਹਾਰ ਮਨਾ ਰਹੇ ਹੋ?
ਪਹਿਲੀ ਵਾਰੀ ਮਨਾਇਆ ਸੀ ਤਿਉਹਾਰ ਤੀਆਂ ਦਾ, ਕਿ ਉਹ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਭਈ ਸਾਉਣ ਮਹੀਨੇ ਸਾਡਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਹਾਂਜੀ। ਪਤਾ ਲੱਗੇ ਕੀ ਮਹੱਤਵ ਹੈ ਇਹਦਾ।
ਕੀ ਮਹੱਤਵ ਹੈ ਇਹਨਾਂ ਦਾ।
ਹੂੰ। ਤੇ ਅੱਗੇ ਵੀ ਤੁਸੀਂ ਏਦਾਂ ਹੀ ਮਨਾਉਂਦੇ ਰਹੋਗੇ ਹਮੇਸ਼ਾ ਹੀ?
ਮਨਾਉਂਦੇ ਰਵਾਂਗੇ ਅੱਗੇ ਤੋਂ ਵੀ ਹਮੇਸ਼ਾ ਹੀ।
ਤੇ ਘਰੇ ਰਹਿ ਕੇ ਤੁਹਾਨੂੰ ਲੱਗਦਾ ਕਿ ਘਰੇ ਰਹਿ ਕੇ ਵੀ ਬੱਚਿਆਂ ਨੂੰ ਪਤਾ ਲੱਗੂਗਾ?
ਨਹੀਂ, ਘਰੇ ਰਹਿ ਕੇ ਨਹੀਂ ਪਤਾ ਲੱਗਣਾ, ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਹੀ ਬੱਚਿਆਂ ਨੂੰ ਪਤਾ ਲੱਗਦਾ ਹੈ।
ਜਿੱਦਾਂ ਹੁਣ ਤੁਸੀਂ ਆਪ।